ਬਾਬਾ ਦੀਪ ਸਿੰਘ ਖੁਸ਼ ਹੁੰਦੇ ਤੁਹਾਡੇ ਸੁਖਮਨੀ ਸਾਹਿਬ ਪੜ੍ਹਨ ਤੇ, ਜਪਜੀ ਸਾਹਿਬ ਪੜ੍ਹਨ ਤੇ, ਚੌਪਈ ਸਾਹਿਬ ਪੜ੍ਹਨ ਤੇ। ਅੱਜ ਵਾਰ ਏ ਸ਼ੁੱਕਰ, ਇਹ ਬੁੱਧਵਾਰ ਚੁਪਹਿਰਾ ਸੀ ਜੰਡਿਆਲੇ ਗੁਰੂ। ਇਹ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੋਲ ਰਿਹਾ ਤੁਹਾਡੇ ਕਿਰਪਾ ਦੇ ਨਾਲ। ਜਦੋਂ ਚੁਪਹਿਰੇ ਦੀ ਸਮਾਪਤੀ ਹੋਈ, ਜੰਡਿਆਲੇ ਗੁਰੂ ਵੀ ਭਲਾਈ ਕੇਂਦਰ ਹੈ, ਤੇ 11 ਤੋਂ 3 ਸੀ ਚੁਪਹਿਰਾ, ਲਾਈਵ ਆ ਰਿਹਾ ਸੀ, ਕੋਈ ਵੀ YouTube ਤੇ ਜਾ ਕੇ ਵੇਖ ਸਕਦਾ। ਤੇ ਚੁਪਹਿਰੇ ਤੋਂ ਬਾਅਦ ਜਰਮਨ ਤੋਂ ਭੈਣ ਜੀ ਆਏ ਸੀ, ਉਹ ਕਹਿੰਦੇ ਮੈਂ ਅੰਮ੍ਰਿਤਸਰ ਆਈ ਹੋਈ ਹਾਂ ਬਾਬਾ ਦੀਪ ਸਿੰਘ ਦੇ ਦਰ ਤੇ ਚੁਪਹਿਰੇ ਕੱਟਣ। ਮੈਂ ਕਿਹਾ ਜੀ ਇਹ ਤੁਹਾਡੀ ਸ਼ਰਧਾ ਕਿਵੇਂ ਆ ਗਈ ਚੁਪਹਿਰਿਆਂ ਤੇ? ਉਹ ਜਰਮਨ ਤੋਂ ਆਏ ਭੈਣ ਜੀ ਨੇ ਆਪ ਸੁਣਾਇਆ, ਕਹਿੰਦੇ ਮੇਰੇ ਬੱਚੇ ਦੀ 4 ਸਾਲ 5 ਸਾਲ ਦੀ ਉਮਰ ਹੋ ਗਈ ਹੈ, ਪਰ ਬੋਲਦਾ ਨਹੀਂ ਸੀ, ਆਵਾਜ਼ ਨਹੀਂ ਸੀ। ਕਹਿੰਦੀ ਮੈਂ 5-6 ਚੁਪਹਿਰੇ ਜਰਮਨ ਬੈਠੇ ਆ ਕੱਟੇ ਆ ਤੇ ਬਾਬਾ ਦੀਪ ਸਿੰਘ ਨੇ ਮੇਰੇ ਬੱਚੇ ਨੂੰ ਆਵਾਜ਼ ਦੇ ਦਿੱਤੀ। ਜੈਕਾਰਾ ਦੇ ਪਿਆਰ ਇੰਜ ਬਾਬਾ ਜੀ ਵਰਤਦੇ।
ਸਤਿ ਸ੍ਰੀ ਅਕਾਲ।
ਮੇਰੇ ਕੋਲ ਫੋਨ ਨੰਬਰ ਲੈ ਸਕਦੇ।